ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਕਮਲਪ੍ਰੀਤ ਸਾਨੀ।
ਕਮਲ ਜੀ ਜੀ ਕਿੱਥੇ ਦੇ ਹੋ?
ਮੈਂ ਬੇਸਿਕਲੀ ਸਮਰਾਲੇ ਤੋਂ ਹਾਂ।
ਲੁਧਿਆਣੇ, ਲੁਧਿਆਣੇ 'ਚ ਹੀ ਪੈ
ਮੈਂ ਸਮਰਾਲੇ ਜਾ ਰਿਹਾ ਵਾਂ, ਬੇਸਿਕਲੀ ਮੈਂ ਜਗਰਾਉਂ ਤੋਂ ਹਾਂ।
ਜਗਰਾਉਂ ਤੋਂ, ਉਹ ਵੀ ਲੁਧਿਆਣੇ 'ਚ ਹੀ ਪੈ ਗਿਆ।
ਉਹ ਵੀ ਲੁਧਿਆਣੇ 'ਚ ਹੀ ਹੈ, ਹਾਂਜੀ।
ਸਮਰਾਲਾ ਜਗਰਾਉਂ ਵਿੱਚ ਲੁਧਿਆਣਾ, ਫਰਕ ਕਿੰਨਾ ਕੁ ਪੈ ਜਾਂਦਾ ਸਾਰਿਆਂ 'ਚ? ਇੱਕ ਇਲਾਕੇ 'ਚੋਂ ਨਿਕਲਦੇ ਦੂਜੇ 'ਤੇ ਪਹੁੰਚਦੇ, ਤੀਜੇ 'ਤੇ ਪਹੁੰਚਦੇ ਆ,
ਮੇਰੇ ਤਾਂ ਤਿੰਨੇ ਹੀ ਆਪਣੇ ਆ ਜੀ। ਜਗਰਾਉਂ ਦਾ ਮੈਂ ਰਹਿਣ ਵਾਲਾ ਵਾਂ, ਅੱਜ ਕੱਲ੍ਹ ਸਮਰਾਲੇ ਰਹਿੰਦਾ ਅਤੇ ਲੁਧਿਆਣੇ ਮੈਂ ਨੌਕਰੀ ਕਰਦਾ।
ਫਰਕ ਕਿੰਨਾ ਪੈਂਦਾ? ਉੱਥੇ ਕਿਉਂ ਨਹੀਂ ਨੌਕਰੀ ਕਰਦੇ ਜਿੱਥੇ ਦੇ ਰਹਿਣ ਵਾਲੇ ਹੋ?
ਬੇਸਿਕਲੀ ਮੈਂ ਕਾਲਜ 'ਚ ਪ੍ਰੋਫੈਸਰ ਹਾਂ ਜੀ, ਅਤੇ ਮੈਂ ਇੰਜੀਨੀਅਰਿੰਗ ਕਾਲਜ 'ਚ ਪ੍ਰੋਫੈਸਰ ਹਾਂ ਅਤੇ ਉੱਥੇ ਕੋਈ ਇੰਜੀਨੀਅਰਿੰਗ ਕਾਲਜ ਹੀ ਹੈ ਨਹੀਂ। ਜਿੱਥੇ ਹੋਊਗਾ ਆਪਾਂ ਉੱਥੇ ਨੌਕਰੀ ਕਰਾਂਗੇ ਨਾ, ਤਾਂ ਇਸ ਕਰਕੇ ਉਹ ਲੁਧਿਆਣੇ 'ਚ।
ਮੇਰਾ ਵੀ ਐਸੀ ਇਹੀ ਭਾਅ ਸੀ ਪੁੱਛਣ ਦਾ।
ਹਾਂਜੀ ਹਾਂਜੀ। ਤਾਂ ਜਿਹੜੀ ਓਪਰਚੁਨਿਟੀ ਆਪਾਂ ਨੂੰ ਜਿੱਥੇ ਮਿਲੂਗੀ, ਆਪਾਂ ਨੂੰ ਉੱਥੇ ਹੀ ਜਾਣਾ ਪੈਂਦਾ। ਤੋ ਇਸ ਕਰਕੇ ਲੁਧਿਆਣੇ ਓਪਰਚੁਨਿਟੀ ਮਿਲੀ ਹੈ ਤਾਂ ਲੁਧਿਆਣੇ ਹੀ ਆਵਾਂਗੇ।
Students ਨਾਲ ਗੱਲਾਂ ਕਰਦੇ ਹੋ, Students ਦਾ ਕੋਈ ਫੋਕਸ ਹੈਗਾ ਕਿ ਆਪਾਂ ਇੰਡੀਆ 'ਚ ਹੀ ਰਹਿਣਾ ਹੈ ਜਾਂ ਕਿਤੇ ਬਾਹਰ ਜਾਣਾ, ਕੁਛ ਇਹੋ ਜਿਹੀ ਗੱਲਾਂ ਹੁੰਦੀਆਂ ਨੇ?
ਦੇਖੋ ਜੀ, ਦੋਨੇ ਗੱਲਾਂ ਹੀ ਨੇ। ਪਹਿਲੀ ਗੱਲ ਤਾਂ ਬੱਚੇ ਬਾਹਰ ਵੀ ਬਹੁਤ ਜਾਣਾ ਚਾਹੁੰਦੇ ਆ, ਅਤੇ ਬੱਚੇ ਹੁਣ ਥੋੜ੍ਹਾ ਥੋੜ੍ਹਾ ਟਰੈਂਡ ਚੇਂਜ ਹੋਣਾ ਸ਼ੁਰੂ ਹੋਇਆ। ਉਹ ਕਿਉਂ ਹੋਇਆ? ਇੱਕ ਤਾਂ ਜਿਵੇਂ ਕੈਨੇਡਾ ਨੇ ਥੋੜ੍ਹੀ ਰਿਸਟ੍ਰਿਕਸ਼ਨ ਜ਼ਿਆਦਾ ਵਧਾਤੀਆਂ ਸਟੱਡੀ ਵੀਜ਼ੇ 'ਤੇ, ਤਾਂ ਉਹਦੀ ਵਜ੍ਹਾ ਕਰਕੇ ਉਹ ਬੱਚੇ ਥੋੜ੍ਹੇ ਘਟੇ ਆ। ਦੂਜੀ ਫੀਸਾਂ ਵਧਾਤੀਆਂ, ਤਾਂ ਉਹਦੀ ਵਜ੍ਹਾ ਕਰਕੇ ਵੀ ਬੱਚੇ ਘਟੇ ਆ। ਦੂਜੀ ਸਭ ਤੋਂ ਵੱਡੀ ਗੱਲ ਕਿ ਜਦੋਂ ਬੱਚੇ ਨੂੰ ਇਹ ਦੇਖਦਾ ਵੀ ਮੈਂ ਚਾਰ ਸਾਲ ਡਿਗਰੀ ਕਰਕੇ ਜਾਂ ਤਿੰਨ ਸਾਲ ਡਿਗਰੀ ਕਰਕੇ ਬਾਅਦ 'ਚ ਮੈਨੂੰ ਇੱਥੇ ਕੋਈ ਜੋਬ ਦੀ ਓਪਰਚੁਨਿਟੀ ਨਹੀਂ ਦਿਖ ਰਹੀ, ਚੰਗੀ ਜੋਬ ਦੀ, ਜਿਹਦੇ ਨਾਲ ਕਿ ਉਹਦਾ ਅਤੇ ਉਹਦੇ ਉਹ ਤੋਂ ਬਿਨਾਂ ਜਿਹੜੇ ਉਹਦੇ ਡਿਪੈਂਡੈਂਟ ਨੇ ਉਹਨਾਂ ਦਾ ਵਧੀਆ ਸਰਵਾਈਵਲ ਹੋ ਸਕੇ, ਤਾਂ ਫਿਰ ਉਹ ਉਸੇ ਵਜ੍ਹਾ ਕਰਕੇ ਆਪਣਾ ਉਹ ਚੀਜ਼ ਨੂੰ ਫੁੱਲਫਿਲ ਕਰਨ ਲਈ ਖਾਤਰ ਇੱਥੋਂ ਮੂਵ ਕਰਦੇ ਆ, ਬਾਹਰ ਜਾਂਦੇ ਆ।
ਅੱਛਾ ਸਰ ਤੁਸੀਂ, ਹਾਂਜੀ,
ਜਾਣ ਹੀ ਨਾ, ਜੇ ਇੱਥੇ ਮਿਲਣ ਤਾਂ ਉਹ ਬਾਹਰ ਜਾਣ ਹੀ ਨਾ, ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਕਿਉਂ ਪਵੇ ਜੇ ਇੱਥੇ ਸਾਰਾ ਕੁਛ ਪ੍ਰੋਵਾਈਡ ਕਰਾਉਣ? ਤਾਂ ਕਿਤੇ ਨਾ ਕਿਤੇ ਲੈਕ ਆ ਗੌਰਮੈਂਟ ਦੇ ਅਤੇ ਆਪਣੇ ਆਮ ਲੋਕਾਂ ਦੇ ਵਿਚਾਲੇ। ਹੁਣ ਤੁਸੀਂ ਇੱਕ ਚੀਜ਼ ਦੇਖਿਆ, ਮਹਿੰਗਾਈ ਨੇ ਬਹੁਤ ਮਾਰ ਮਾਰੀ ਆ। ਜਿਹੜੀ ਚੀਜ਼ ਆ ਮਹਿੰਗੀ ਹੁੰਦੀ ਜਾ ਰਹੀ ਹੈ day by day, basic need ਜਿਹਨੂੰ ਆਪਾਂ ਕਹਿੰਦੇ, ਚਲੋ ਗਰੋਸਰੀ ਦੀ ਗੱਲ ਕਰ ਲੈਂਦੇ ਹਾਂ। ਤੇ ਗਰੋਸਰੀ ਦੀ ਇੱਕ ਬੇਸਿਕ ਗੱਲ ਆ ਵੀ ਚਲੋ ਇੱਕ ਆਇਲ ਦੀ ਗੱਲ ਕਰ ਲੈ, ਤੇਲ ਰਿਫਾਈਨਡ, ਉਹ ਪਹਿਲਾਂ ਆਪਾਂ ਨੂੰ ਸੱਤਰ ਅੱਸੀ ਰੁਪਏ ਲੀਟਰ ਮਿਲਦਾ ਸੀ, ਹੁਣ ਉਹ ਟੂ ਹੰਡਰਡ ਦੇ ਕਰੀਬ ਪਹੁੰਚ ਗਿਆ ਵਾ, ਠੀਕ ਹੈ ਨਾ। ਸਰਸੋਂ ਦਾ ਤੇਲ ਲਾ ਲਓ, ਉਹ ਵੀ ਇੱਥੇ ਹੀ ਪਹੁੰਚ ਗਿਆ ਵਾ। ਤਾਂ ਉਹ ਜਿਹੜੀ ਮਹਿੰਗਾਈ ਆ ਉਹ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਚਾਰ ਸਾਲਾਂ 'ਚ ਸ਼ੂਟ ਵੱਟ ਗਈ।
ਫਿਰ ਕਿੱਥੇ ਗਈਆਂ ਕਹਿੰਦੀਆਂ ਕਹਿੰਦੀਆਂ ਗੱਲਾਂ ਕਿ ਅੱਛੇ ਦਿਨ ਆਨੇ ਵਾਲੇ ਹੈ,
ਉਹ ਤਾਂ ਜੀ ਗੋਲ ਮੋਲ ਗੱਲਾਂ ਹੀ ਨੇ, ਉਹ ਤਾਂ ਹਵਾ 'ਚ ਹੀ ਰਹਿ ਗਈਆਂ, ਉਹ ਕਦੇ ਆ ਹੀ ਨਹੀਂ ਸਕਦੇ, ਕਿਉਂਕਿ ਜਦੋਂ ਗੌਰਮੈਂਟ ਉੱਪਰਲੇ ਬੰਦਿਆਂ ਬਾਰੇ ਹੀ ਸੋਚੂ ਸਿਰਫ, ਥੱਲੇ ਗਰਾਊਂਡ ਰਿਐਲਿਟੀ
ਆ ਗਏ ਅੱਛੇ ਦਿਨ? ਉੱਪਰਲੇ ਵਾਲੇ ਕਿਹੜੇ, ਕੌਣ ਉੱਪਰ ਵਾਲੇ?
ਜਿਹਨੂੰ ਆਪਾਂ ਕਹਿੰਦੇ ਨੇ ਜਿਹੜੇ ਦੇਸ਼ ਦੇ ਹੈਗੇ ਨੇ ਕਾਰਪੋਰੇਟ ਘਰਾਣੇ ਨੇ, ਹਾਂ ਕਾਰਪੋਰੇਟ ਫੈਮਿਲੀਜ਼ ਨੇ, ਤਾਂ ਜੋ ਉਹਨਾਂ ਬਾਰੇ ਗੌਰਮੈਂਟ ਸੋਚਦੀ ਆ।
ਫੈਮਲੀਜ਼।
ਹੁਣ ਪਿੱਛੇ ਜੇ ਆਪਾਂ ਨੂੰ ਪਤਾ ਲੱਗੇ ਅਡਾਨੀ ਅੰਬਾਨੀਆਂ ਦੇ ਕਰਜ਼ੇ ਮਾਫ ਹੋਏ ਗੌਰਮੈਂਟ ਵੱਲੋਂ, ਠੀਕ ਹੈ ਨਾ। ਆਮ ਬੰਦੇ ਦਾ ਕਿਉਂ ਨਹੀਂ ਹੋਇਆ ਬਈ?
ਹੋਇਆ ਕੋਈ ਕਰਜ਼ਾ ਮਾਫ ਹੈਗਾ?
ਮੇਰਾ ਕਿੱਥੋਂ ਹੋਣਾ ਸੀਗਾ, ਮੈਂ ਕਿਹੜਾ ਅੰਬਾਨੀ ਅਡਾਨੀ ਆ।
ਕਰਜ਼ਾ ਕਰਜ਼ਾ ਹੈਗਾ?
ਨਹੀਂ, ਕਰਜ਼ਾ ਹੈ ਤਾਂ ਨਹੀਂ, ਪਰ ਇਹ ਆ ਵੀ ਜਿਹੜੀ ਸੇਵਿੰਗ ਹੁੰਦੀ ਸੀਗੀ ਉਹ ਹੁਣ ਡੇ ਬਾਏ ਡੇ ਮਹਿੰਗਾਈ ਵਧਣ ਕਰਕੇ ਜ਼ੀਰੋ ਹੋ ਗਈ। ਮਹਿੰਗਾਈ ਵਧਣ ਕਰਕੇ ਜਿਹੜੀ ਸੇਵਿੰਗ ਆ ਉਹ ਘਟਣੀ ਸ਼ੁਰੂ ਹੋ ਗਈ। ਜੇ ਇਹੀ ਹਾਲਾਤ ਚੱਲ ਰਹੇ, ਮਹਿੰਗਾਈ ਇੱਦਾਂ ਹੀ ਵੱਧਦੀ ਰਹੀ ਤਾਂ ਸੇਵਿੰਗ ਕਿੱਥੋਂ ਹੋਣੀ ਆ?
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਕਮਲਪ੍ਰੀਤ ਸਾਨੀ।
ਕਮਲ ਜੀ ਜੀ ਕਿੱਥੇ ਦੇ ਹੋ?
ਮੈਂ ਬੇਸਿਕਲੀ ਸਮਰਾਲੇ ਤੋਂ ਹਾਂ।
ਜਿਹੜਾ ਲੁਧਿਆਣੇ ਲੁਧਿਆਣੇ 'ਚ ਹੀ ਪੈ
ਮੈਂ ਸਮਰਾਲੇ ਜਾ ਰਿਹਾ ਵਾਂ, ਬੇਸਿਕਲੀ ਮੈਂ ਜਗਰਾਉਂ ਤੋਂ ਹਾਂ।
ਜਗਰਾਉਂ, ਉਹ ਵੀ ਲੁਧਿਆਣੇ 'ਚ ਹੀ ਪੈ ਗਿਆ।
ਉਹ ਵੀ ਲੁਧਿਆਣੇ 'ਚ ਹੀ ਆ, ਹਾਂਜੀ।
ਸਮਰਾਲਾ, ਜਗਰਾਉਂ ਵਿੱਚ ਲੁਧਿਆਣਾ, ਫਰਕ ਕਿੰਨਾ ਕੁ ਪੈ ਜਾਂਦਾ ਸਾਰਿਆਂ 'ਚ? ਇੱਕ ਇਲਾਕੇ 'ਚੋਂ ਨਿਕਲਦੇ ਆ, ਦੂਜੇ 'ਤੇ ਪਹੁੰਚਦੇ, ਤੀਜੇ 'ਤੇ ਪਹੁੰਚਦੇ ਆ,
ਮੇਰੇ ਤਾਂ ਤਿੰਨੇ ਹੀ ਆਪਣੇ ਆ ਜੀ। ਜਗਰਾਉਂ ਦਾ ਮੈਂ ਰਹਿਣ ਵਾਲਾ ਵਾਂ, ਅੱਜ ਕੱਲ੍ਹ ਸਮਰਾਲੇ ਰਹਿੰਦਾ ਅਤੇ ਲੁਧਿਆਣੇ ਮੈਂ ਨੌਕਰੀ ਕਰਦਾ।
ਫਰਕ ਕਿੰਨਾ ਪੈਂਦਾ? ਉੱਥੇ ਕਿਉਂ ਨਹੀਂ ਨੌਕਰੀ ਕਰਦੇ ਜਿੱਥੇ ਦੇ ਰਹਿਣ ਵਾਲੇ ਹੋ?
ਬੇਸਿਕਲੀ ਮੈਂ ਕਾਲਜ 'ਚ ਪ੍ਰੋਫੈਸਰ ਹਾਂ ਜੀ, ਅਤੇ ਮੈਂ ਇੰਜੀਨੀਅਰਿੰਗ ਕਾਲਜ 'ਚ ਪ੍ਰੋਫੈਸਰ ਹਾਂ ਅਤੇ ਉੱਥੇ ਕੋਈ ਇੰਜੀਨੀਅਰਿੰਗ ਕਾਲਜ ਹੀ ਹੈ ਨਹੀਂ। ਜਿੱਥੇ ਹੋਊਗਾ ਆਪਾਂ ਉੱਥੇ ਨੌਕਰੀ ਕਰਾਂਗੇ ਨਾ, ਤਾਂ ਇਸ ਕਰਕੇ ਉਹ ਲੁਧਿਆਣੇ 'ਚ।
ਮੇਰਾ ਵੀ ਐਸੀ ਇਹੀ ਭਾਅ ਸੀ ਪੁੱਛਣ ਦਾ।
ਹਾਂਜੀ ਹਾਂਜੀ। ਤਾਂ ਜਿਹੜੀ ਓਪਰਚੁਨਿਟੀ ਆਪਾਂ ਨੂੰ ਜਿੱਥੇ ਮਿਲੂਗੀ, ਆਪਾਂ ਨੂੰ ਉੱਥੇ ਹੀ ਜਾਣਾ ਪੈਂਦਾ। ਤੋ ਇਸ ਕਰਕੇ ਲੁਧਿਆਣੇ ਓਪਰਚੁਨਿਟੀ ਮਿਲੀ ਹੈ ਤਾਂ ਲੁਧਿਆਣੇ ਹੀ ਆਵਾਂਗੇ।
Students ਨਾਲ ਗੱਲਾਂ ਕਰਦੇ ਹੋ, Students ਦਾ ਕੋਈ ਫੋਕਸ ਹੈਗਾ ਕਿ ਆਪਾਂ ਇੰਡੀਆ 'ਚ ਹੀ ਰਹਿਣਾ ਹੈ ਜਾਂ ਕਿਤੇ ਬਾਹਰ ਜਾਣਾ, ਕੁਛ ਇਹੋ ਜਿਹੀ ਗੱਲਾਂ ਹੁੰਦੀਆਂ ਨੇ?
ਦੇਖੋ ਜੀ, ਦੋਨੇ ਗੱਲਾਂ ਹੀ ਨੇ। ਪਹਿਲੀ ਗੱਲ ਤਾਂ ਬੱਚੇ ਬਾਹਰ ਵੀ ਬਹੁਤ ਜਾਣਾ ਚਾਹੁੰਦੇ ਆ, ਅਤੇ ਬੱਚੇ ਹੁਣ ਥੋੜ੍ਹਾ ਥੋੜ੍ਹਾ ਟਰੈਂਡ ਚੇਂਜ ਹੋਣਾ ਸ਼ੁਰੂ ਹੋਇਆ। ਉਹ ਕਿਉਂ ਹੋਇਆ? ਇੱਕ ਤਾਂ ਜਿਵੇਂ ਕੈਨੇਡਾ ਨੇ ਥੋੜ੍ਹੀ ਰਿਸਟ੍ਰਿਕਸ਼ਨ ਜ਼ਿਆਦਾ ਵਧਾਤੀਆਂ ਸਟੱਡੀ ਵੀਜ਼ੇ 'ਤੇ, ਤਾਂ ਉਹਦੀ ਵਜ੍ਹਾ ਕਰਕੇ ਉਹ ਬੱਚੇ ਥੋੜ੍ਹੇ ਘਟੇ ਆ। ਦੂਜੀ ਫੀਸਾਂ ਵਧਾਤੀਆਂ, ਤਾਂ ਉਹਦੀ ਵਜ੍ਹਾ ਕਰਕੇ ਵੀ ਬੱਚੇ ਘਟੇ ਆ। ਦੂਜੀ ਸਭ ਤੋਂ ਵੱਡੀ ਗੱਲ ਕਿ ਜਦੋਂ ਬੱਚੇ ਨੂੰ ਇਹ ਦੇਖਦਾ ਵੀ ਮੈਂ ਚਾਰ ਸਾਲ ਡਿਗਰੀ ਕਰਕੇ ਜਾਂ ਤਿੰਨ ਸਾਲ ਡਿਗਰੀ ਕਰਕੇ ਬਾਅਦ 'ਚ ਮੈਨੂੰ ਇੱਥੇ ਕੋਈ ਜੋਬ ਦੀ ਓਪਰਚੁਨਿਟੀ ਨਹੀਂ ਦਿਖ ਰਹੀ, ਚੰਗੀ ਜੋਬ ਦੀ, ਜਿਹਦੇ ਨਾਲ ਕਿ ਉਹਦਾ ਅਤੇ ਉਹਦੇ ਉਹ ਤੋਂ ਬਿਨਾਂ ਜਿਹੜੇ ਉਹਦੇ ਡਿਪੈਂਡੈਂਟ ਨੇ ਉਹਨਾਂ ਦਾ ਵਧੀਆ ਸਰਵਾਈਵਲ ਹੋ ਸਕੇ, ਤਾਂ ਫਿਰ ਉਹ ਉਸੇ ਵਜ੍ਹਾ ਕਰਕੇ ਆਪਣਾ ਉਹ ਚੀਜ਼ ਨੂੰ ਫੁੱਲਫਿਲ ਕਰਨ ਦੀ ਖਾਤਰ ਇੱਥੋਂ ਮੂਵ ਕਰਦੇ ਆ, ਬਾਹਰ ਜਾਂਦੇ ਆ।
ਅੱਛਾ ਸਰ, ਤੁਸੀਂ ਹਾਂਜੀ
ਜਾਣ ਹੀ ਨਾ, ਜੇ ਇੱਥੇ ਮਿਲਣ ਤਾਂ ਉਹ ਬਾਹਰ ਜਾਣ ਹੀ ਨਾ, ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਕਿਉਂ ਪਵੇ? ਜੇ ਇੱਥੇ ਸਾਰਾ ਕੁਛ ਪ੍ਰੋਵਾਈਡ ਕਰਾਉਣ। ਤਾਂ ਕਿਤੇ ਨਾ ਕਿਤੇ ਲੈਕ ਆ ਗੌਰਮੈਂਟ ਦੇ ਅਤੇ ਆਪਣੇ ਆਮ ਲੋਕਾਂ ਦੇ ਵਿਚਾਲੇ। ਹੁਣ ਤੁਸੀਂ ਇੱਕ ਚੀਜ਼ ਦੇਖਿਆ, ਮਹਿੰਗਾਈ ਨੇ ਬਹੁਤ ਮਾਰ ਮਾਰੀ ਆ। ਜਿਹੜੀ ਚੀਜ਼ ਆ ਮਹਿੰਗੀ ਹੁੰਦੀ ਜਾ ਰਹੀ ਹੈ day by day, basic need ਜਿਹਨੂੰ ਆਪਾਂ ਕਹਿੰਦੇ, ਚਲੋ ਗਰੋਸਰੀ ਦੀ ਗੱਲ ਕਰ ਲੈਂਦੇ ਹਾਂ। ਤੇ ਗਰੋਸਰੀ ਦੀ ਇੱਕ ਬੇਸਿਕ ਗੱਲ ਆ ਵੀ ਚਲੋ ਇੱਕ ਆਇਲ ਦੀ ਗੱਲ ਕਰ ਲੈ, ਤੇਲ ਰਿਫਾਈਨਡ, ਉਹ ਪਹਿਲਾਂ ਆਪਾਂ ਨੂੰ ਸੱਤਰ ਅੱਸੀ ਰੁਪਏ ਲੀਟਰ ਮਿਲਦਾ ਸੀ, ਹੁਣ ਉਹ ਟੂ ਹੰਡਰਡ ਦੇ ਕਰੀਬ ਪਹੁੰਚ ਗਿਆ ਵਾ, ਠੀਕ ਹੈ ਨਾ। ਸਰਸੋਂ ਦਾ ਤੇਲ ਲਾ ਲਓ, ਉਹ ਵੀ ਇੱਥੇ ਹੀ ਪਹੁੰਚ ਗਿਆ ਵਾ। ਤਾਂ ਉਹ ਜਿਹੜੀ ਮਹਿੰਗਾਈ ਆ ਉਹ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਚਾਰ ਸਾਲਾਂ 'ਚ ਸ਼ੂਟ ਵੱਟ ਗਈ।
ਫਿਰ ਕਿੱਥੇ ਗਈਆਂ ਕਹਿੰਦੀਆਂ ਕਹਿੰਦੀਆਂ ਗੱਲਾਂ ਕਿ ਅੱਛੇ ਦਿਨ ਆਨੇ ਵਾਲੇ ਹੈ?
ਉਹ ਤਾਂ ਜੀ ਗੋਲ ਮੋਲ ਗੱਲਾਂ ਹੀ ਨੇ, ਉਹ ਤਾਂ ਹਵਾ 'ਚ ਹੀ ਰਹਿ ਗਈਆਂ, ਉਹ ਕਦੇ ਆ ਹੀ ਨਹੀਂ ਸਕਦੇ, ਕਿਉਂਕਿ ਜਦੋਂ ਗੌਰਮੈਂਟ ਉੱਪਰਲੇ ਬੰਦਿਆਂ ਬਾਰੇ ਹੀ ਸੋਚੂ ਸਿਰਫ, ਥੱਲੇ ਗਰਾਊਂਡ ਰਿਐਲਿਟੀ
ਆ ਗਏ ਅੱਛੇ ਦਿਨ? ਉੱਪਰਲੇ ਵਾਲੇ ਕਿਹੜੇ? ਕੌਣ ਉੱਪਰ ਵਾਲੇ?
ਜਿਹਨੂੰ ਆਪਾਂ ਕਹਿੰਦੇ ਨੇ ਜਿਹੜੇ ਦੇਸ਼ ਦੇ ਹੈਗੇ ਨੇ ਕਾਰਪੋਰੇਟ ਘਰਾਣੇ ਨੇ, ਹਾਂ ਕਾਰਪੋਰੇਟ ਫੈਮਿਲੀਜ਼ ਨੇ, ਤਾਂ ਜੋ ਉਹਨਾਂ ਬਾਰੇ ਗੌਰਮੈਂਟ ਸੋਚਦੀ ਆ।
ਫੈਮਿਲੀਜ਼।
ਹੁਣ ਪਿੱਛੇ ਜੇ ਆਪਾਂ ਨੂੰ ਪਤਾ ਲੱਗੇਗਾ ਅਡਾਨੀ ਅੰਬਾਨੀਆਂ ਦੇ ਕਰਜ਼ੇ ਮਾਫ ਹੋਏ ਗੌਰਮੈਂਟ ਵੱਲੋਂ, ਠੀਕ ਹੈ ਨਾ। ਆਮ ਬੰਦੇ ਦਾ ਕਿਉਂ ਨਹੀਂ ਹੋਇਆ ਬਈ?
ਹੋਇਆ ਕੋਈ ਕਰਜ਼ਾ ਮਾਫ?
ਮੇਰਾ ਕਿੱਥੋਂ ਹੋਣਾ ਸੀਗਾ, ਮੈਂ ਕਿਹੜਾ ਅੰਬਾਨੀ ਅਡਾਨੀ ਆ।
ਹੈਗਾ ਕਰਜ਼ਾ? ਕਰਜ਼ਾ ਹੈਗਾ?
ਨਹੀਂ, ਕਰਜ਼ਾ ਹੈ ਤਾਂ ਨਹੀਂ, ਪਰ ਇਹ ਆ ਵੀ ਜਿਹੜੀ ਸੇਵਿੰਗ ਹੁੰਦੀ ਸੀਗੀ ਉਹ ਹੁਣ ਡੇ ਬਾਏ ਡੇ ਮਹਿੰਗਾਈ ਵਧਣ ਕਰਕੇ ਜ਼ੀਰੋ ਹੋ ਗਈ। ਮਹਿੰਗਾਈ ਵਧਣ ਕਰਕੇ ਜਿਹੜੀ ਸੇਵਿੰਗ ਆ ਉਹ ਘਟਣੀ ਸ਼ੁਰੂ ਹੋ ਗਈ। ਜੇ ਇਹੀ ਹਾਲਾਤ ਚੱਲ ਰਹੇ, ਮਹਿੰਗਾਈ ਇੱਦਾਂ ਹੀ ਵੱਧਦੀ ਰਹੀ, ਤਾਂ ਸੇਵਿੰਗ ਕਿੱਥੋਂ ਹੋਣੀ ਆ?